ਲੋਕ ਸਭਾ ਚੋਣਾਂ ਹੋਣੀਆਂ ਨੇ ਪੰਜਾਬ ਦੀਆਂ, ਲਾਸਟ ਪੜਾਅ 'ਚ ਇੱਕ ਜੂਨ ਨੂੰ ਵੋਟਾਂ ਪੈਣਗੀਆਂ।
ਵੀ ਡਾਕਟਰ ਧਰਮਵੀਰ ਗਾਂਧੀ ਵੀ ਪੰਜਾਬ ਦੇ ਐਮਪੀ ਹੋਣ ਤੇ ਸਰਦਾਰ ਸੁਖਪਾਲ ਸਿੰਘ ਖਹਿਰਾ ਵੀ ਐਮਪੀ ਹੋਣ, ਦੋਏ ਇਨਸਾਨਾਂ ਨੇ ਪੂਰੇ ਪੰਜਾਬ ਦੇ ਵਿੱਚ ਜਿੱਥੇ ਵੀ ਕਿਤੇ ਮੁਸੀਬਤ ਪੈਂਦੀ ਆ, ਇਹ ਅੜ ਕੇ ਖੜ ਜਾਂਦੇ ਨੇ। ਜਦੋਂ ਅਸੀਂ ਪਿੰਡਾਂ ਦੇ ਵਿੱਚ ਉੱਨੀ ਦੇ ਵਿੱਚ ਜਾਂਦੇ ਸੀ ਤਾਂ ਸਾਨੂੰ ਲੋਕ ਕਹਿੰਦੇ ਸੀ ਵੀ ਡਾਕਟਰ ਧਰਮਵੀਰ ਵਰਗਾ ਕੋਈ ਉਮੀਦਵਾਰ ਨਹੀਂ।
ਪਰ ਰਾਹੁਲ ਗਾਂਧੀ ਤੱਕ ਗੱਲਬਾਤ ਚੱਲ ਰਹੀ ਹੈ ਕਿ ਮਨਾਉਣ ਦੀ ਕੋਸ਼ਿਸ਼ ਚੱਲ ਰਹੀ ਹੈ ਸਾਰੀ, ਕੀ ਪਲੈਨਿੰਗ, ਉਸ ਦਿਨ ਮੁਲਾਕਾਤ ਕੀ ਹੋਈ, ਕੀ ਗੱਲਬਾਤ ਹੋਈ?
ਸਰਦਾਰ ਸੁਖਪਾਲ ਸਿੰਘ ਖਹਿਰਾ ਵੀ ਕਿਤੇ ਇਹ ਚਾਹੁੰਦੇ ਨੇ ਵੀ ਪੰਜਾਬ ਦੇ ਵਿੱਚ ਇੱਕ ਚੰਗੇ ਇਨਸਾਨ ਡਾਕਟਰ ਧਰਮਵੀਰ ਗਾਂਧੀ ਵੀ ਕਾਂਗਰਸ ਦੇ ਵਿੱਚ ਸ਼ਾਮਲ ਹੋ ਕੇ ਟਿਕਟ ਮਿਲਦੀ ਆ, ਤਾਂ ਉਹਨਾਂ ਦਾ ਅਸਰ ਆ ਜਿਹੜਾ ਦੋ ਤਿੰਨ ਸੀਟਾਂ ਤੇ ਪੈਂਦਾ ਜਿਹੜੀਆਂ ਪਟਿਆਲੇ ਦੇ ਇਰਦ ਗਿਰਦ ਘੁੰਮਦੀਆਂ ਨੇ। ਉਸ ਦਿਨ ਡਾਕਟਰ ਸਾਹਿਬ ਨੇ ਸਾਨੂੰ ਵਿਸ਼ਵਾਸ ਦਿਵਾਇਆ ਵੀ ਮੈਂ ਥੋੜ੍ਹਾ ਜਿਹਾ ਆਪਦੇ ਸਿਹਤ ਨੂੰ ਲੈ ਕੇ ਵੀ ਮੈਂ ਸਿਹਤ ਆ ਜਿਹੜੀ ਮੇਰੀ ਇਜਾਜ਼ਤ ਨਹੀਂ ਦੇ ਰਿਹਾ, ਕਿਉਂਕਿ ਅੱਜ ਲੋਕ ਤੁਹਾਨੂੰ ਇੰਨਾ ਚਾਹੁੰਦੇ ਨੇ ਵੀ ਜੇ ਤੁਸੀਂ ਨਾ ਪੰਜ ਵਜੇ ਵੀ ਪ੍ਰਚਾਰ ਬੰਦ ਕਰਕੇ ਘਰੇ ਵਗ ਜਾਓ, ਅਸੀਂ ਉਸ ਤੋਂ ਬਾਅਦ ਸਾਰਾ ਜਿਹੜਾ ਸਾਡੀ ਟੀਮ ਹੈ ਉਹ ਪੂਰਾ ਵਰਕ ਕਰੂਗੀ, ਚਾਹੇ ਸਾਨੂੰ ਰਾਤ ਨੂੰ ਦੋ ਵੱਜਦੇ ਨੇ ਚਾਹੇ ਇੱਕ ਵੱਜਦਾ। ਡਾਕਟਰ ਸਾਹਿਬ ਇਹ ਘੱਟੋ ਘੱਟ ਕਹਿ ਰਹੇ ਨੇ ਲੋਕ ਪਟਿਆਲੇ ਦੇ ਵੀ ਇਹ ਸੀਟ ਡੇਢ ਲੱਖ ਵੋਟ ਤੋਂ ਉੱਪਰ ਡਾਕਟਰ ਸਾਹਿਬ ਜਿੱਤਣਗੇ।
ਠੀਕ ਹੈ, ਕੀ ਲੱਗਦਾ ਤੁਹਾਨੂੰ ਆਮ ਆਦਮੀ ਪਾਰਟੀ ਤੋਂ ਡਾਕਟਰ ਬਲਵੀਰ ਸਿੰਘ ਪੰਜਾਬ ਦੇ ਸਿਹਤ ਮੰਤਰੀ ਨੇ ਜੀ, ਉਹਨਾਂ ਨੂੰ ਮੌਕਾ ਦਿੱਤਾ, ਟਿਕਟ ਦਿੱਤੀ ਆ, ਕੀ ਲੱਗਦਾ ਵੀ ਟੱਕਰ ਡਾਕਟਰ ਧਰਮਵੀਰ ਗਾਂਧੀ ਉਹ ਦੇਣਗੇ? ਫਿਰ ਡਾਕਟਰ ਤੇ ਡਾਕਟਰ ਆਹਮੋ ਸਾਹਮਣੇ ਹੋਣਗੇ ਦੋਨੋਂ।
ਲੋਕ ਦੇਖ ਰਹੇ ਨੇ ਵੀ ਜੇ ਡਾਕਟਰ ਸਾਹਿਬ ਨੇ ਹਾਂ ਕਰਤੀ, ਇੱਥੋਂ ਲੜਦੇ ਨੇ, ਤਾਂ ਕੋਈ ਦੋ ਲੱਖ ਤੋਂ ਲੀਡ, ਕੋਈ ਡੇਢ ਤੋਂ ਉੱਪਰ ਹੀ ਟਪਾ ਰਿਹਾ। ਜੇ ਡਾਕਟਰ ਸਾਹਿਬ ਇੱਥੋਂ ਆਉਂਦੇ ਨੇ, ਇਹ ਇਸ ਦੇ ਪਟਿਆਲੇ ਦੇ ਨਾਲ ਦੀ ਨਾਲ ਤਿੰਨ ਸੀਟਾਂ ਹੋਰ ਡਾਕਟਰ ਸਾਹਿਬ ਲੈ ਕੇ ਜਾਣਗੇ, ਚਾਰ ਸੀਟਾਂ। ਪੂਰੇ ਜਿਹੜੇ ਪੰਜਾਬ ਦੇ ਲੋਕਾਂ ਦੀ ਨਜ਼ਰ ਇਹ ਆ ਵੀ ਚਾਰ ਸੀਟਾਂ ਡਾਕਟਰ ਸਾਹਿਬ ਦੇ ਇਰਦ ਗਿਰਦ ਘੁੰਮ ਰਹੀਆਂ ਨੇ।
Central Punjab TV ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਲੋਕ ਸਭਾ ਚੋਣਾਂ ਹੋਣੀਆਂ ਨੇ ਪੰਜਾਬ ਦੀਆਂ, ਲਾਸਟ ਪੜਾਅ 'ਚ ਇੱਕ ਜੂਨ ਨੂੰ ਵੋਟਾਂ ਪੈਣਗੀਆਂ, ਯਾਨੀ ਕਿ ਸਾਰੀਆਂ ਰਾਜਨੀਤਿਕ ਪਾਰਟੀਆਂ ਪੱਬਾਂ ਭਾਰ ਨੇ, ਕੈਂਡੀਡੇਟ ਲੱਭ ਰਹੀਆਂ ਨੇ। ਕਿਤੇ ਨਾ ਕਿਤੇ ਜਿਹੜੀਆਂ ਪਾਰਟੀਆਂ ਨੇ, ਕਾਂਗਰਸ ਪਾਰਟੀ, ਸ਼੍ਰੋਮਣੀ ਅਕਾਲੀ ਦਲ, ਬੀਜੇਪੀ, ਆਮ ਆਦਮੀ ਪਾਰਟੀ ਪੂਰੇ ਪੱਬਾਂ ਭਾਰ ਨੇ, ਕਿਉਂਕਿ ਆਮ ਆਦਮੀ ਪਾਰਟੀ ਨੇ ਤਾਂ ਆਪਣੇ ਅੱਠ ਉਮੀਦਵਾਰਾਂ ਦਾ ਐਲਾਨ ਵੀ ਕਰ ਦਿੱਤਾ ਹੈ। ਉਸ ਤੋਂ ਬਾਅਦ ਲਗਾਤਾਰ ਜੇ ਗੱਲਬਾਤ ਕਰੀਏ ਤਾਂ ਦੂਜੀਆਂ ਪਾਰਟੀਆਂ ਵੀ ਕਹਿ ਰਹੀਆਂ ਨੇ ਕਿ ਆਉਣ ਵਾਲੇ ਦਿਨਾਂ ਵਿੱਚ ਜਿਹੜਾ ਅਸੀਂ ਐਲਾਨ ਕਰਾਂਗੇ ਆਪਣੇ ਉਮੀਦਵਾਰਾਂ ਦਾ। ਅਤੇ ਸ਼੍ਰੋਮਣੀ ਅਕਾਲੀ ਦਲ, ਬੀਜੇਪੀ, ਇੱਕ ਵੱਡਾ ਸਵਾਲ ਪੈਦਾ ਹੁੰਦਾ ਕਿ ਸ਼੍ਰੋਮਣੀ ਅਕਾਲੀ ਦਲ ਅਤੇ ਬੀਜੇਪੀ ਦਾ ਅਲਾਈਅੰਸ ਹੋਵੇਗਾ ਜਾਂ ਨਹੀਂ ਹੋਵੇਗਾ। ਸੋ ਸਾਰੀਆਂ ਗੱਲਬਾਤ ਜੋ ਵੀ ਹੋਣਾ ਉਹ ਆਉਣ ਵਾਲੇ ਦਿਨਾਂ 'ਚ ਕਲੀਅਰ ਹੋ ਜਾਣੀਆਂ ਨੇ। ਸੋ ਵੱਡੀ ਜਾਣਕਾਰੀ ਤੁਹਾਨੂੰ ਦਿੰਦੇ ਹਾਂ ਕਿ ਲੋਕ ਸਭਾ ਹਲਕਾ ਪਟਿਆਲਾ ਤੋਂ ਆਮ ਆਦਮੀ ਪਾਰਟੀ ਨੇ ਪੰਜਾਬ ਦੇ ਸਿਹਤ ਮੰਤਰੀ, ਪੰਜਾਬ ਦੇ ਕੈਬਨਿਟ ਮੰਤਰੀ ਨੇ ਡਾਕਟਰ ਬਲਵੀਰ ਸਿੰਘ, ਉਹਨਾਂ ਨੂੰ ਉਮੀਦਵਾਰ ਐਲਾਨਿਆ ਤੇ ਉਹਨਾਂ ਨੇ ਆਪਣਾ ਚੋਣ ਪ੍ਰਚਾਰ ਸ਼ੁਰੂ ਕਰ ਦਿੱਤਾ ਹੈ। ਤੇ ਦੂਜੇ ਪਾਸੇ ਤੁਹਾਨੂੰ ਇੱਕ ਵੱਡੀ ਜਾਣਕਾਰੀ ਦੇ ਰਿਹਾ ਕਿ ਕਾਂਗਰਸ ਪਾਰਟੀ ਇੱਕ ਵੱਡਾ ਦਾਅ ਖੇਡਣ ਜਾ ਰਹੀ ਆ। ਕਾਂਗਰਸ ਪਾਰਟੀ ਦੀ ਗੱਲਬਾਤ ਚੱਲ ਰਹੀ ਆ ਸਾਬਕਾ ਐਮਪੀ ਡਾਕਟਰ ਧਰਮਵੀਰ ਗਾਂਧੀ ਨਾਲ। ਧਰਮਵੀਰ ਗਾਂਧੀ ਦੋ ਹਜ਼ਾਰ ਚੌਦਾਂ ਚ ਆਮ ਆਦਮੀ ਪਾਰਟੀ ਤੋਂ ਜਿੱਤੇ ਸਨ। ਸੋ ਉਹਨਾਂ ਨਾਲ ਗੱਲਬਾਤ ਚੱਲ ਰਹੀ ਆ ਕਿ ਟਿਕਟ ਆਉਣ ਵਾਲੇ ਦਿਨਾਂ 'ਚ ਕਾਂਗਰਸ ਵੱਲੋਂ ਐਲਾਨ ਹੋ ਸਕਦਾ। ਸੋ ਇਸ ਵਿਸ਼ੇ ਤੇ ਗੱਲਬਾਤ ਕਰਨ ਲਈ ਸਾਡੇ ਨਾਲ ਨੌਜਵਾਨ ਆਗੂ ਲਾਲਵਿੰਦਰ ਸਿੰਘ ਲਾਲੀ ਮੌਜੂਦ ਨੇ। ਲਾਲੀ ਜੀ, ਕਿਵੇਂ ਦੇਖਦੇ ਹੋ ਜੋ ਸਿਸਟਮ ਚੱਲ ਰਿਹਾ, ਕਿਉਂਕਿ ਇੱਕ ਚਰਚਾਵਾਂ ਹੋ ਰਹੀਆਂ ਨੇ ਕਿ ਡਾਕਟਰ ਧਰਮਵੀਰ ਗਾਂਧੀ ਨੂੰ ਕਾਂਗਰਸ ਪਾਰਟੀ ਉਮੀਦਵਾਰ ਐਲਾਨ ਸਕਦੀ ਹੈ ਕਿ ਸ਼ਾਮਲ ਹੋ ਸਕਦੇ ਨੇ, ਕਿਉਂਕਿ ਤੁਹਾਡੀਆਂ ਵੀ ਤਸਵੀਰਾਂ ਆਈਆਂ ਸੀ, ਤੁਹਾਡੀ ਤਸਵੀਰ, ਤੁਸੀਂ ਉਹਨਾਂ ਨਾਲ ਮੁਲਾਕਾਤ ਵੀ ਕਰਕੇ ਆਏ ਹੋ, ਤੇ ਕੀ ਗੱਲਬਾਤ ਹੋਈ ਸਾਰੀ?
ਦੇਖੋ ਜੀ, ਅਸੀਂ ਨਾ ਡਾਕਟਰ ਸਾਹਿਬ ਨੂੰ ਮਨਾਉਣ ਗਏ ਸੀ ਵੀ ਅੱਜ ਤੁਹਾਨੂੰ ਪਾਰਟੀ ਰਾਹੁਲ ਗਾਂਧੀ ਤੇ ਪਾਰਟੀ ਦੇ ਪ੍ਰਧਾਨ ਖੜਗੇ ਜੀ ਬਹੁਤ ਜ਼ੋਰ ਲਾ ਰਹੇ ਨੇ ਵੀ ਪਟਿਆਲੇ ਦੇ ਵਿੱਚੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਹੋ। ਅਸੀਂ ਸਾਰੇ ਰਲ ਕੇ ਸੱਜਣ ਗਏ ਸੀ, ਸਾਰੇ ਜਿਵੇਂ ਪੰਜਾਬ ਦੀ ਕਰੀਮ ਸੀ ਉਸ ਦਿਨ, ਤੇ ਡਾਕਟਰ ਸਾਹਿਬ ਨੂੰ ਪੂਰਾ ਜ਼ੋਰ ਲਾਇਆ ਵੀ ਤੁਸੀਂ ਖੜੇ ਹੋ। ਪਰ ਡਾਕਟਰ ਸਾਹਿਬ ਥੋੜਾ ਜਿਹਾ ਚਲੋ ਆਉਣ ਵਾਲੇ ਦਿਨਾਂ ਦੇ ਵਿੱਚ ਡਾਕਟਰ ਸਾਹਿਬ ਕਹਿੰਦੇ ਨੇ ਵੀ ਮੈਂ ਵਿਚਾਰ ਕਰੂੰਗਾ ਤੇ ਹੋ ਸਕਦੇ ਨੇ ਉਹ ਇੱਕ ਦੋ ਦਿਨਾਂ ਦੇ ਵਿੱਚ ਆਏ ਜਾਣ। ਪਰ
ਵੈਸੇ ਵੈਸੇ ਤੁਹਾਡੀ ਮੀਟਿੰਗ ਕਿਵੇਂ ਹੋਈ, ਕਿਸ ਦੇ ਕਹਿਣ ਤੇ ਤੁਸੀਂ ਗਏ? ਕਿਉਂਕਿ ਸੁਖਪਾਲ ਸਿੰਘ ਖਹਿਰਾ ਦੇ ਵੀ ਨਾਲ ਤੁਹਾਡੀ ਗੱਲਬਾਤ ਚੱਲਦੀ ਹੈ, ਨਜ਼ਦੀਕੀ ਹੋ ਤੁਸੀਂ, ਕਿਵੇਂ ਹੋਈ ਪਲੈਨਿੰਗ ਸਾਰੀ, ਕੀ ਹੋਈ ਸੀ?
ਦੇਖੋ, ਸਰਦਾਰ ਸੁਖਪਾਲ ਸਿੰਘ ਖਹਿਰਾ ਵੀ ਅੱਜ ਦੇ ਟਾਈਮ ਦੇ ਵਿੱਚ ਦੋ ਇਨਸਾਨ ਇਹੋ ਜਿਹੇ ਨੇ ਜੀ, ਇੱਕ ਸਰਦਾਰ ਸੁਖਪਾਲ ਸਿੰਘ ਖਹਿਰਾ, ਇੱਕ ਧਰਮਵੀਰ ਗਾਂਧੀ, ਜਿਨ੍ਹਾਂ ਦੀ ਪੰਜਾਬ ਦੇ ਪੂਰੇ ਲੋਕਾਂ ਦੀ ਨਜ਼ਰ ਬਣੀ ਹੋਈ ਹੈ ਵੀ ਡਾਕਟਰ ਧਰਮਵੀਰ ਗਾਂਧੀ ਵੀ ਪੰਜਾਬ ਦੇ ਐਮਪੀ ਹੋਣ ਤੇ ਸਰਦਾਰ ਸੁਖਪਾਲ ਸਿੰਘ ਖਹਿਰਾ ਵੀ ਐਮਪੀ ਹੋਣ। ਦੋਏ ਇਨਸਾਨਾਂ ਨੇ ਪੂਰੇ ਪੰਜਾਬ ਦੇ ਵਿੱਚ ਜਿੱਥੇ ਵੀ ਕਿਤੇ ਮੁਸੀਬਤ ਪੈਂਦੀ ਆ, ਇਹ ਅੜ ਕੇ ਖੜ ਜਾਂਦੇ ਨੇ। ਇਸੇ ਤਰ੍ਹਾਂ ਡਾਕਟਰ ਧਰਮਵੀਰ ਗਾਂਧੀ ਦੇ ਜੋ ਕੰਮ ਕਰੇ ਹੋਏ ਸੀ ਪਟਿਆਲੇ ਦੇ ਵਿੱਚ, ਪੂਰੇ ਲੋਕਾਂ ਦੀ ਉੱਥੇ ਪਟਿਆਲੇ ਦੇ ਵਿੱਚ ਬਣੀ ਹੋਈ ਆ ਵੀ ਡਾਕਟਰ ਧਰਮਵੀਰ ਹੀ ਉਮੀਦਵਾਰ ਹੋਣ। ਦੇਖੋ ਅਮਨ ਜੀ, ਜਦੋਂ ਅਸੀਂ ਪਿੰਡਾਂ ਦੇ ਵਿੱਚ ਉੱਨੀ ਦੇ ਵਿੱਚ ਜਾਂਦੇ ਸੀ ਤਾਂ ਸਾਨੂੰ ਲੋਕ ਕਹਿੰਦੇ ਸੀ ਵੀ ਡਾਕਟਰ ਧਰਮਵੀਰ ਵਰਗਾ ਕੋਈ ਉਮੀਦਵਾਰ ਨਹੀਂ। ਉਸ ਟਾਈਮ ਦੇ ਵਿੱਚ ਡਾਕਟਰ ਧਰਮਵੀਰ ਵੀਰ ਨੂੰ ਪੌਣੇ ਦੋ ਲੱਖ ਵੋਟ ਪੈ ਗਈ ਸੀ ਤੇ ਇੱਕ ਆਜ਼ਾਦ ਜਿਵੇਂ ਕਹਿ ਦਈਏ ਉਮੀਦਵਾਰ ਸੀ। ਉਸ ਸਮੇਂ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਸੀਐਮ ਸੀ, ਬਹੁਤ ਵੱਡੀ ਟੱਕਰ ਲੈ ਰਹੇ ਸੀ ਅਸੀਂ, ਤੇ ਡਾਕਟਰ ਧਰਮਵੀਰ ਨੇ ਔਰ ਸਾਡੀ ਸਾਰੀ ਟੀਮ ਨੇ ਡਟ ਕੇ ਮੁਕਾਬਲਾ ਕੀਤਾ। ਤੇ ਹੁਣ ਅੱਜ ਸਮੀਕਰਨ ਕੀ ਬਣੇ ਹੋਏ ਨੇ, ਉਸ ਟਾਈਮ ਦੇ ਵਿੱਚ ਵੀ ਡਾਕਟਰ ਧਰਮਵੀਰ ਗਾਂਧੀ ਨੇ ਕਿਤੇ ਵੀ ਇਹ ਨਹੀਂ ਦੇਖਿਆ ਵੀ ਮੈਂ ਉਮੀਦਵਾਰ ਝਾੜੂ ਵੱਲੋਂ ਸੀ, ਉਸ ਤੋਂ ਬਾਅਦ ਛੱਡ ਕੇ ਉਹ ਇੱਕ ਬਿਨਾਂ ਪਾਰਟੀ ਤੋਂ ਕੰਮ ਕਰ ਰਹੇ ਸੀ, ਤੇ ਉਹਨਾਂ ਨੇ ਕੋਈ ਇਹ ਨਹੀਂ ਦੇਖਿਆ ਵੀ ਮੈਂ ਕਿਸੇ ਕਾਂਗਰਸ ਪਾਰਟੀ ਦੇ ਸਰਪੰਚ ਨੂੰ ਫੰਡ ਦੇਣਾ, ਕੋਈ ਜੋ ਉਹਨਾਂ ਨੂੰ ਪਿੱਛੋਂ ਫੰਡ ਆ ਰਹੇ ਸੀ, ਉਹਨਾਂ ਨੇ ਕਿਸੇ ਅਕਾਲੀ ਦਲ ਦਾ ਨਹੀਂ ਦੇਖਿਆ, ਕੋਈ ਕਾਂਗਰਸ ਦਾ ਨਹੀਂ ਦੇਖਿਆ। ਪਿੰਡਾਂ ਦੇ ਵਿੱਚ ਕੋਈ ਟੈਂਕੀਆਂ ਦੇਣੀਆਂ ਨੇ, ਕੋਈ ਪਿੰਡਾਂ ਦੇ ਵਿੱਚ ਸੱਤਰ ਸੱਤਰ ਲੱਖ ਦੇ ਮੈਰਿਜ ਪੈਲਸ ਦੇਣੇ ਨੇ, ਸ਼ਮਸ਼ਾਨ ਘਾਟ ਦੇਣੇ ਨੇ, ਬਹੁਤ ਵੱਡੇ ਪ੍ਰੋਜੈਕਟ, ਰੇਲਵੇ ਲਾਈਨਾਂ।
ਬਿਲਕੁਲ, ਜਾਣੀ ਕਿ ਜਾਣੀ ਕਿ ਵੱਡੇ ਵੱਡੇ ਕੰਮ ਕੀਤੇ, ਠੀਕ ਹੈ, ਪਰ ਜਿਹੜੀ ਗੱਲਬਾਤ ਆ, ਆਪਾਂ ਗੱਲਬਾਤ ਉਹ ਵਿਸ਼ੇ ਤੇ ਆਈਏ ਕਿ ਉਸ ਦਿਨ ਜਦੋਂ ਤੁਸੀਂ ਮੀਟਿੰਗ ਕੀਤੀ, ਗੱਲਬਾਤ ਕੀਤੀ, ਕਿਹਨਾਂ ਦੇ ਕਹਿਣ ਤੇ ਕੀਤੀ? ਸੁਖਪਾਲ ਸਿੰਘ ਖਹਿਰਾ ਨੇ ਕਿਹਾ ਸੀ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਖੜਗੇ ਸਾਹਿਬ ਦੀ ਵੀ ਗੱਲਬਾਤ ਹੋਈ, ਉੱਪਰ ਰਾਹੁਲ ਗਾਂਧੀ ਤੱਕ ਗੱਲਬਾਤ ਚੱਲ ਰਹੀ ਹੈ ਕਿ ਮਨਾਉਣ ਦੀ ਕੋਸ਼ਿਸ਼ ਚੱਲ ਰਹੀ ਹੈ, ਸਾਰੀ ਕੀ ਪਲੈਨਿੰਗ? ਉਸ ਦਿਨ ਮੁਲਾਕਾਤ ਕੀ ਹੋਈ, ਕੀ ਗੱਲਬਾਤ ਹੋਈ?
ਦੇਖੋ, ਮੁਲਾਕਾਤ ਤਾਂ ਇਹ ਹੋਈ ਸੀ, ਰਾਹੁਲ ਗਾਂਧੀ ਤੇ ਖੜਗੇ ਜੀ ਦਾ ਵੀ ਜ਼ੋਰ ਲੱਗਿਆ ਹੋਇਆ, ਕਿਉਂਕਿ ਉਹਨਾਂ ਨੂੰ ਵੀ ਤਿੰਨ ਸੌ ਦਾ ਅੰਕੜਾ ਚਾਹੀਦਾ, ਉਹਨਾਂ ਦਾ ਵੀ ਜ਼ੋਰ ਲੱਗਿਆ ਹੋਇਆ, ਕਿਉਂਕਿ ਇੱਕ ਇੱਕ ਆਦਮੀ ਪੂਰਾ ਇੰਪੋਰਟੈਂਟ ਆ ਪੂਰੇ ਦੇਸ਼ ਦੇ ਵਿੱਚੋਂ। ਔਰ ਸਾਨੂੰ ਜਿਵੇਂ ਆਪਾਂ ਕਹਿ ਦਈਏ ਸਰਦਾਰ ਸੁਖਪਾਲ ਸਿੰਘ ਖਹਿਰਾ ਵੀ ਕਿਤੇ ਇਹ ਚਾਹੁੰਦੇ ਨੇ ਵੀ ਪੰਜਾਬ ਦੇ ਵਿੱਚ ਇੱਕ ਚੰਗੇ ਇਨਸਾਨ ਡਾਕਟਰ ਧਰਮਵੀਰ ਗਾਂਧੀ ਵੀ ਕਾਂਗਰਸ ਦੇ ਵਿੱਚ ਸ਼ਾਮਲ ਹੋ ਕੇ ਟਿਕਟ ਮਿਲਦੀ ਆ, ਤਾਂ ਉਹਨਾਂ ਦਾ ਅਸਰ ਆ ਜਿਹੜਾ ਦੋ ਤਿੰਨ ਸੀਟਾਂ ਤੇ ਪੈਂਦਾ ਜਿਹੜੀਆਂ ਪਟਿਆਲੇ ਦੇ ਇਰਦ ਗਿਰਦ ਘੁੰਮਦੀਆਂ ਨੇ। ਤੇ ਖਹਿਰਾ ਸਾਹਿਬ ਦਾ ਵੀ ਇਸ ਤੇ ਜ਼ੋਰ ਲੱਗਿਆ ਹੋਇਆ ਵੀ ਡਾਕਟਰ ਧਰਮਵੀਰ ਗਾਂਧੀ ਪਟਿਆਲੇ ਤੋਂ ਉਮੀਦਵਾਰ ਹੋਣ, ਤੇ ਪੂਰੀ ਕਾਂਗਰਸ ਦਾ ਲੀਡਰਸ਼ਿਪ ਦਾ ਵੀ ਉਮੀਦਵਾਰ ਲੱਗਿਆ ਹੋਇਆ, ਕਿਉਂਕਿ ਇਸ ਦੇ ਨਾਲ ਕੀ ਆ ਪੂਰੇ ਪੰਜਾਬ ਦੇ ਵਿੱਚ ਅਸਰ ਪੈਣ ਵਾਲਾ ਡਾਕਟਰ ਸਾਹਿਬ ਦੇ ਆਉਣ ਨਾਲ, ਕਿਉਂਕਿ ਡਾਕਟਰ ਸਾਹਿਬ ਇੱਕ ਇਹੋ ਜਿਹਾ ਚਿਹਰਾ ਨੇ ਜਿਹੜਾ ਕਿ ਪੂਰੇ ਆਲ ਇੰਡੀਆ ਦੇ ਵਿੱਚ ਪਹਿਲਾਂ ਉਹ ਆਪਣੇ ਡਾਕਟਰ ਜਿਹੜਾ ਉਹਨਾਂ ਦਾ ਪ੍ਰੋਫੈਸ਼ਨਲ ਆ ਉਹਦੇ ਕਰਕੇ ਪੂਰੇ ਆਲ ਇੰਡੀਆ ਦੇ ਵਿੱਚ ਇੱਕ ਉਹਨਾਂ ਦਾ ਦਿੱਖ ਬਣੀ ਹੋਈ ਆ ਡਾਕਟਰ ਸਾਹਿਬ ਦੀ। ਕਿਉਂਕਿ ਤੁਸੀਂ ਜਾਓ ਰੋਜ਼ਾਨਾ ਦੇ ਵਿੱਚ ਜਦੋਂ ਜਾਂਦੇ ਹੋ ਉੱਥੇ ਡਾਕਟਰ ਸਾਹਿਬ ਇੱਕ ਪੰਜਾਹ ਰੁਪਏ ਦੀ ਫੀਸ ਤੇ ਲੱਖਾਂ ਲੋਕਾਂ ਨੂੰ ਦੇਖ ਕੇ ਉਹਨਾਂ ਦਾ ਇਲਾਜ ਕਰਦੇ ਨੇ, ਜਿੱਥੇ ਕਿ ਆਮ ਅੱਜ ਕੱਲ੍ਹ ਡਾਕਟਰਾਂ ਹਜ਼ਾਰ ਹਜ਼ਾਰ ਰੁਪਈਆ ਲੈਂਦੇ ਨੇ। ਸੋ ਇਹ ਚੀਜ਼ਾਂ ਨੂੰ ਦੇਖ ਕੇ ਡਾਕਟਰ ਸਾਹਿਬ ਦੀ ਇੱਕ ਬਹੁਤ ਚੰਗੀ ਛਵੀ ਬਣੀ ਹੋਈ ਹੈ।
ਠੀਕ ਹੈ, ਜਾਣੀ ਕਿ ਰਿਸਪੌਂਸ ਕੀ ਮਿਲਿਆ, ਗੱਲਬਾਤ ਕੀ ਹੋਈ ਉਸ ਦਿਨ ਕਿ ਚੋਣ ਲੜ ਸਕਦੇ ਨੇ ਜਾਂ ਚੋਣ ਨਹੀਂ ਲੜ ਸਕਦੇ, ਕਿਵੇਂ ਦੇ ਕਿਵੇਂ ਦਾ ਤੁਹਾਨੂੰ ਲੱਗਦਾ ਕਿ ਆਉਣ ਵਾਲੇ ਸਮੀਕਰਨ ਕੀ ਹੋਣਗੇ?
ਦੇਖੋ, ਉਸੇ ਗੱਲ ਤੇ ਆਉਂਦਾ ਮੈਂ, ਪਹਿਲਾਂ ਤੁਹਾਨੂੰ ਤਾਂ ਹੀ ਦੱਸਣੀ ਜ਼ਰੂਰੀ ਹੋ ਗਿਆ ਸੀ ਡਾਕਟਰ ਸਾਹਿਬ ਦੀਆਂ ਗੱਲਾਂ ਵੀ ਉਸ ਦਿਨ ਡਾਕਟਰ ਸਾਹਿਬ ਨੇ ਸਾਨੂੰ ਵਿਸ਼ਵਾਸ ਦਿਵਾਇਆ ਵੀ ਮੈਂ ਥੋੜ੍ਹਾ ਜਿਹਾ ਆਪਦੇ ਸਿਹਤ ਨੂੰ ਲੈ ਕੇ ਵੀ ਮੈਂ ਸਿਹਤ ਆ ਜਿਹੜੀ ਮੇਰੀ ਇਜਾਜ਼ਤ ਨਹੀਂ ਦੇ ਰਹੀ। ਸੋ ਅਸੀਂ ਸਾਰਿਆਂ ਨੇ ਫਿਰ ਡਾਕਟਰ ਸਾਹਿਬ ਨੂੰ ਇਹ ਇੱਥੇ ਮਨਾਇਆ ਵੀ ਡਾਕਟਰ ਸਾਹਿਬ ਤੁਸੀਂ ਸਿਹਤ ਨਾ, ਜੇ ਤੁਹਾਡੀ ਸਿਹਤ ਜਿੰਨਾ ਕੁ ਇਜਾਜ਼ਤ ਦਿੰਦੀ ਹੈ ਤੁਸੀਂ ਉਨਾ ਕੰਮ ਕਰ ਲਿਓ, ਕਿਉਂਕਿ ਅੱਜ ਲੋਕ ਤੁਹਾਨੂੰ ਇੰਨਾ ਚਾਹੁੰਦੇ ਨੇ ਵੀ ਜੇ ਤੁਸੀਂ ਨਾ ਪੰਜ ਵਜੇ ਵੀ ਪ੍ਰਚਾਰ ਬੰਦ ਕਰਕੇ ਘਰੇ ਵਗ ਜਾਓ, ਅਸੀਂ ਉਸ ਤੋਂ ਬਾਅਦ ਸਾਰਾ ਜਿਹੜਾ ਸਾਡੀ ਟੀਮ ਹੈ ਉਹ ਪੂਰਾ ਵਰਕ ਕਰੂਗੀ, ਚਾਹੇ ਸਾਨੂੰ ਰਾਤ ਨੂੰ ਦੋ ਵੱਜਦੇ ਨੇ ਚਾਹੇ ਇੱਕ ਵਜਦਾ, ਉਹ ਸਾਡੀ ਟੀਮ ਆ ਜਿਹੜੀ ਪੂਰੀ ਪਿੰਡਾਂ ਦੇ ਵਿੱਚ ਸ਼ਹਿਰਾਂ ਦੇ ਵਿੱਚ ਵਰਕ ਕਰੂਗੀ। ਡਾਕਟਰ ਸਾਹਿਬ ਨੂੰ ਇਸ ਤਰ੍ਹਾਂ ਮਨਾਇਆ ਸੀ ਨੇ, ਪਰ ਡਾਕਟਰ ਸਾਹਿਬ ਨੇ ਸਾਨੂੰ ਦੱਸਤਾ ਵੀ ਠੀਕ ਹੈ, ਮੈਂ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਡੇ ਜਿਹੜੀਆਂ ਉਮੀਦਾਂ ਲੈ ਕੇ ਆਏ ਉਹ ਤੇ ਖਰਾ ਉਤਰੂੰਗਾ।
ਠੀਕ ਹੈ, ਯਾਨੀ ਕਿ ਹੁਣ ਪਲੈਨਿੰਗ ਲੱਗਦੀ ਆ ਕਿ ਕਾਂਗਰਸ 'ਚ ਸ਼ਾਮਲ ਵੀ ਹੋ ਸਕਦੇ ਨੇ, ਉਮੀਦਵਾਰ ਵੀ ਹੋ ਸਕਦੇ ਨੇ, ਚੋਣ ਮੈਦਾਨ 'ਚ ਆ ਸਕਦੇ ਨੇ। ਜਾਣੀ ਕਿ
ਹਾਂਜੀ, ਡਾਕਟਰ ਸਾਹਿਬ ਚੋਣ ਮੈਦਾਨ 'ਚ ਆ ਸਕਦੇ ਨੇ, ਕਿਉਂਕਿ ਬਹੁਤ ਲੋਕਾਂ ਨੇ ਸਾਨੂੰ ਬਾਹਰੋਂ ਵੀ ਤੇ ਪਟਿਆਲੇ ਹਲਕੇ ਦੇ ਵਿੱਚੋਂ ਬਹੁਤ ਜ਼ੋਰ ਲੱਗਿਆ ਹੋਇਆ ਵੀ ਡਾਕਟਰ ਸਾਹਿਬ ਨੂੰ ਕਿਵੇਂ ਨਾ ਕਿਵੇਂ ਤੁਸੀਂ ਮਨਾਓ ਔਰ ਉਹਨਾਂ ਨੂੰ ਪਟਿਆਲੇ ਦੇ ਵਿੱਚੋਂ ਲੜਨ ਲਈ ਜ਼ਰੂਰ ਮਨਾਓ, ਕਿਉਂਕਿ ਇਹ ਜਿਹੜੀ ਸੀਟ ਹੈ ਡਾਕਟਰ ਸਾਹਿਬ ਨੂੰ ਲੋਕਾਂ ਨੂੰ ਅੱਜ ਪਤਾ ਹੈ, ਕਿਉਂਕਿ ਸਰਵੇ ਵੀ ਹੋ ਗਏ, ਸਾਰਾ ਕੁਝ ਹੋ ਗਿਆ ਵੀ ਡਾਕਟਰ ਸਾਹਿਬ ਇਹ ਘੱਟੋ ਘੱਟ ਕਹਿ ਰਹੇ ਨੇ ਲੋਕ ਪਟਿਆਲੇ ਦੇ ਵੀ ਇਹ ਸੀਟ ਡੇਢ ਲੱਖ ਵੋਟ ਤੋਂ ਉੱਪਰ ਡਾਕਟਰ ਸਾਹਿਬ ਜਿੱਤਣਗੇ।
ਠੀਕ ਹੈ, ਕੀ ਲੱਗਦਾ ਤੁਹਾਨੂੰ ਆਮ ਆਦਮੀ ਪਾਰਟੀ ਤੋਂ ਡਾਕਟਰ ਬਲਵੀਰ ਸਿੰਘ ਪੰਜਾਬ ਦੇ ਸਿਹਤ ਮੰਤਰੀ ਨੇ ਜੀ, ਉਹਨਾਂ ਨੂੰ ਮੌਕਾ ਦਿੱਤਾ, ਟਿਕਟ ਦਿੱਤੀ ਆ, ਕੀ ਲੱਗਦਾ ਵੀ ਟੱਕਰ ਡਾਕਟਰ ਧਰਮਵੀਰ ਗਾਂਧੀ ਉਹ ਦੇਣਗੇ? ਫਿਰ ਡਾਕਟਰ ਤੇ ਡਾਕਟਰ ਆਮੋ ਸਾਹਮਣੇ ਹੋਣਗੇ ਦੋਨੋਂ?
ਹਾਂਜੀ, ਦੇਖੋ ਇੱਕ ਤਾਂ ਇਹ ਆ ਵੀ ਅੱਜ ਦਾ ਅੱਜ ਜੋ ਚੱਲ ਰਿਹਾ ਨਾ ਤਾਂ ਅੱਜ ਕੋਈ ਬੀਜੇਪੀ ਦੀ ਆਪਣੇ ਪੰਜਾਬ ਦੇ ਵਿੱਚ ਐਡਾ ਹਵਾ ਹੀ ਆ ਕੋਈ, ਨਾ ਹੀ ਅੱਜ ਅਕਾਲੀ ਦਲ ਦੇ ਉਹ ਸਥਾਨ ਤੇ ਆ ਵੀ ਉੱਥੇ ਕੋਈ ਲਵੇ ਲਾਉਣੇ ਆ, ਨਾ ਹੀ ਆਮ ਆਦਮੀ ਦਾ ਵਿਰੋਧ ਤਾਂ ਪਿੰਡਾਂ ਸ਼ਹਿਰਾਂ ਦੇ ਵਿੱਚ ਬਹੁਤ ਜ਼ਿਆਦਾ। ਲੋਕ ਦੇਖ ਰਹੇ ਨੇ ਵੀ ਜੇ ਡਾਕਟਰ ਸਾਹਿਬ ਨੇ ਹਾਂ ਕਰਤੀ ਇੱਥੋਂ ਲੜਦੇ ਨੇ ਤਾਂ ਕੋਈ ਦੋ ਲੱਖ ਤੋਂ ਲੀਡ ਕੋਈ ਡੇਢ ਤੋਂ ਉੱਪਰ ਹੀ ਟਪਾ ਰਿਹਾ।
ਦੇਖੋ, ਸਾਰੇ ਲੋਕਾਂ ਨੂੰ ਇਹ ਆ ਵੀ ਜੇ ਡਾਕਟਰ ਧਰਮਵੀਰ ਗਾਂਧੀ ਕਿਹੋ ਜਿਹੇ ਇਨਸਾਨ ਨੇ ਜਿਨ੍ਹਾਂ ਨੂੰ ਕੋਈ ਬਿਨਾਂ ਸਵਾਰਥ ਹੋ ਕੇ ਚੋਣ ਲੜਦੇ ਨੇ। ਨਹੀਂ, ਲੋਕਾਂ ਨੂੰ ਕੀ ਹੁੰਦਾ, ਸਵਾਰਥ ਹੁੰਦਾ ਐਮਪੀ ਬਣ ਕੇ, ਐਮਪੀ ਬਣ ਗਏ, ਐਮਪੀ ਬਣ ਕੇ ਉਹਨਾਂ ਨੂੰ ਸਿਰਫ ਇਹ ਹੁੰਦਾ ਵੀ ਸਾਡੀ ਜਿਹੜੀ ਮਹੀਨੇ ਦੇ ਭੱਤੇ, ਸਾਡੇ ਡਰਾਈਵਰੀ ਭੱਤੇ, ਸਾਡੇ ਤੇਲ ਖਰਚਾ, ਉਹਨਾਂ ਦੀ ਮਹੀਨੇ ਦੇ ਅਖੀਰਲੀ ਡੇਟ ਤੇ ਆ ਕੇ ਹੁੰਦੀ ਹੈ ਵੀ ਸਾਡੇ ਟੂੰ ਕਦੋਂ ਵੱਜੂਗੀ, ਕਦੋਂ ਸਾਡੇ ਜਿਹੜੇ ਫੋਨਾਂ ਦੇ ਵਿੱਚ ਆ ਕੇ ਇਹ ਜਿਹੜੀ ਇੱਕ ਬੈਲ ਵੱਜੂ ਵੀ ਹਾਂ ਤੁਹਾਡੇ ਪੈ ਗਏ ਖਰਚੇ। ਪਰ ਉਲਟ ਡਾਕਟਰ ਧਰਮਵੀਰ ਗਾਂਧੀ ਇਹੋ ਜਿਹੇ ਇਨਸਾਨ ਨੇ ਜਿਨ੍ਹਾਂ ਨੂੰ ਇਹ ਹੁੰਦਾ ਵੀ ਕੋਈ ਸਵਾਰਥ ਨਹੀਂ, ਕੋਈ ਉਹਨਾਂ ਨੂੰ ਲਾਲਚ ਨਹੀਂ, ਉਹਨਾਂ ਨੂੰ ਸੇਵਾ ਵੀ ਪੰਜਾਬ ਦੇ ਵਿੱਚ ਕਿਵੇਂ ਰਹਿ ਕੇ ਲੋਕਾਂ ਦੀ ਸੇਵਾ ਕੀਤੀ ਜਾਵੇ। ਸੋ ਡਾਕਟਰ ਸਾਹਿਬ ਨੇ ਇਹ ਵੀ ਕਿਹਾ ਵੀ ਮੈਂ ਵੈਸੇ ਵੀ ਸੇਵਾ ਕਰ ਰਿਹਾ, ਐਮਪੀ ਬਣ ਕੇ ਵੀ ਉਹਨਾਂ ਨੇ ਇਸ ਤੋਂ ਜ਼ਿਆਦਾ ਸੇਵਾ ਕਰਨੀ ਹੈ। ਉਹਨਾਂ ਦੇ ਜੇ ਪਿਛਲੇ ਕੰਮ ਗਿਣਾਦਾ ਅਮਨ ਜੀ ਤੁਹਾਨੂੰ, ਐਡੇ ਐਡੇ ਪ੍ਰੋਜੈਕਟ ਕਰੇ ਹੋਏ ਨੇ, ਮੈਨੂੰ ਲੱਗਦਾ ਤੁਸੀਂ ਹੈਰਾਨ ਰਹਿ ਜਾਓਗੇ। ਅਸੀਂ ਸਾਨੂੰ ਦਸ ਮਿੰਟ ਲੱਗ ਜਾਂਦੇ ਸੀ ਉਹਨਾਂ ਦੇ ਜੋ ਕੰਮ ਕਰੇ ਹੋਏ ਸੀ ਗਿਣਾਉਣ ਤੇ, ਵੀ ਜੋ ਉਹਨਾਂ ਨੇ ਐਡੇ ਐਡੇ ਪ੍ਰੋਜੈਕਟ, ਰੇਲਵੇ ਲਾਈਨਾਂ, ਪਾਸਪੋਰਟ ਦਫ਼ਤਰ, ਪਤਾ ਨਹੀਂ ਕਿੰਨੇ ਕੰਮ ਨੇ ਜੋ ਸਾਨੂੰ ਅੱਜ ਅਸੀਂ ਭੁੱਲ ਗਏ। ਉਸ ਟਾਈਮ ਸਾਨੂੰ ਦਸ ਮਿੰਟ ਲੋਕਾਂ ਨੂੰ ਗਰਾਊਂਡ ਤੇ ਲੱਗ ਜਾਂਦੇ ਸੀ। ਇੰਨੇ ਕੰਮ ਕਰੇ ਹੋਏ ਨੇ ਡਾਕਟਰ ਸਾਹਿਬ ਨੇ ਵੀ ਜੇ ਡਾਕਟਰ ਸਾਹਿਬ ਇੱਥੋਂ ਆਉਂਦੇ ਨੇ, ਇਹ ਇਸ ਦੇ ਪਟਿਆਲੇ ਦੇ ਨਾਲ ਦੀ ਨਾਲ ਤਿੰਨ ਸੀਟਾਂ ਹੋਰ ਡਾਕਟਰ ਸਾਹਿਬ ਲੈ ਕੇ ਜਾਣਗੇ, ਚਾਰ ਸੀਟਾਂ। ਪੂਰੇ ਜਿਹੜੇ ਪੰਜਾਬ ਦੇ ਲੋਕਾਂ ਦੀ ਨਜ਼ਰ ਇਹ ਆ ਵੀ ਚਾਰ ਸੀਟਾਂ ਡਾਕਟਰ ਸਾਹਿਬ ਦੇ ਇਰਦ ਗਿਰਦ ਘੁੰਮ ਰਹੀਆਂ ਨੇ।
ਬਿਲਕੁਲ, ਜਾਣੀ ਕਿ ਕਾਂਗਰਸ ਪਾਰਟੀ ਬਹੁਤ ਮਜ਼ਬੂਤ ਹੋਊ, ਇਹ ਕਹਿਣਾ ਚਾਹੁੰਦੇ ਹੋ ਤੁਸੀਂ ਜੇ ਡਾਕਟਰ ਧਰਮਵੀਰ ਗਾਂਧੀ ਕਾਂਗਰਸ 'ਚ ਸ਼ਾਮਲ ਹੁੰਦੇ ਨੇ, ਟਿਕਟ ਤੇ ਲੜਦੇ ਨੇ ਜੀ?
ਹਾਂ ਜੀ, ਇਹੀ ਗੱਲ ਆ ਗਈ। ਤਾਂ ਹੀ ਤਾਂ ਰਾਹੁਲ ਗਾਂਧੀ ਜੀ ਔਰ ਖੜਗੇ ਜੀ ਮਨਾਉਣ ਲੱਗੇ ਹੋਏ ਨੇ, ਔਰ ਕਾਂਗਰਸ ਦੀ ਸੀਨੀਅਰ ਲੀਡਰਸ਼ਿਪ ਮਨਾਉਣ ਲੱਗੀ ਹੋਈ ਹੈ। ਸਰਦਾਰ ਸੁਖਪਾਲ ਸਿੰਘ ਖਹਿਰਾ ਉਰੀਆਂ ਦਾ ਵੀ ਬਹੁਤ ਜ਼ੋਰ ਲੱਗਿਆ ਹੋਇਆ ਵੀ ਡਾਕਟਰ ਸਾਹਿਬ ਕੋਈ ਗੱਲ ਨਹੀਂ, ਜਿੰਨੀ ਕੁ ਤੁਹਾਡੀ ਸਿਹਤ ਇਜਾਜ਼ਤ ਦਿੰਦੀ ਹੈ ਤੁਸੀਂ ਓਨਾ ਕੰਮ ਕਰ ਲਿਓ, ਬਾਕੀ ਜਿਹੜੇ ਸਾਡੇ ਵਰਕਰ ਨੇ ਉਹ ਤੁਹਾਨੂੰ ਓਨਾ ਕੁ ਸਮਾਂ ਜਿੰਨਾ ਕੁ ਤੁਸੀਂ ਦੇ ਸਕਦੇ ਦਿਓ, ਬਾਕੀ ਇਹ ਸਾਂਭਣਗੇ ਸਾਰਾ। ਤੇ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਅਸੀਂ ਇਹ ਨਹੀਂ ਹੈਗਾ ਵੀ ਤੁਹਾਡੇ ਤੇ ਕੋਈ ਬੋਝ ਬਣ ਜਾਊਗਾ ਵੀ ਤੁਸੀਂ ਜੋ ਜਿੰਨਾ ਕੁ ਤੁਹਾਡੀ ਸਿਹਤ ਇਜਾਜ਼ਤ ਦਿੰਦੀ ਆ, ਕਿਉਂਕਿ ਠੀਕ ਹੈ ਉਦੋਂ ਬਾਅਦ ਡਾਕਟਰ ਸਾਹਿਬ ਫਿੱਟ ਹੋ ਜਾਣਗੇ ਥੋੜ੍ਹਾ ਜਿਹਾ। ਹੁਣ ਵਿੱਚ ਦੀ ਜਿਵੇਂ ਡਾਕਟਰ ਸਾਹਿਬ ਨੂੰ ਇੱਕ ਅੱਖ ਤੋਂ ਪ੍ਰੋਬਲਮ ਆ, ਪਰ ਜਿਵੇਂ ਕਹਿ ਦਈਏ ਵੀ ਇੱਕ ਅੱਖ ਤੋਂ ਜਿਵੇਂ ਮਹਾਰਾਜਾ ਰਣਜੀਤ ਸਿੰਘ ਨੇ ਰਾਜ ਕਰਿਆ ਸੀ, ਤੇ ਡਾਕਟਰ ਗਾਂਧੀ ਨੂੰ ਵੀ ਲੋਕ ਇਹ ਦੇਖ ਰਹੇ ਨੇ ਵੀ ਪਟਿਆਲੇ ਤੋਂ ਜਿਹੜੇ ਐਮਪੀ ਬਣਦੇ ਨੇ, ਇੱਕ ਅੱਖ ਨਾਲ ਦੇਖ ਕੇ ਪਿੱਛੇ ਉਹਨਾਂ ਨੇ ਕਿੰਨੇ ਕੰਮ ਕਰੇ ਸੀ, ਕਿੰਨੇ ਲੋੜਵੰਦਾਂ ਨੂੰ ਜਿਹੜੇ ਉਸ ਟਾਈਮ ਦੇ ਵਿੱਚ ਐਮਪੀ ਸੀ ਜਦੋਂ, ਕਿੰਨੇ ਮਹਾਰਾਜਾ ਰਣਜੀਤ ਸਿੰਘ ਵਾਂਗੂ ਕਿਵੇਂ ਡਾਕਟਰ ਧਰਮਵੀਰ ਗਾਂਧੀ ਨੇ ਕੰਮ ਕੀਤਾ, ਤੇ ਲੋਕ ਇਹ ਦੇਖ ਰਹੇ ਨੇ ਵੀ ਹਾਂ ਡਾਕਟਰ ਧਰਮਵੀਰ ਗਾਂਧੀ ਜੇ ਪਟਿਆਲੇ ਤੋਂ ਆਉਂਦੇ ਨੇ ਤਾਂ ਬਹੁਤ ਵੱਡੀ ਲੀਡ ਨਾਲ ਜਿੱਤਣਗੇ। ਅੱਜ ਇੱਕੋ ਇੱਕ ਚਿਹਰਾ ਡਾਕਟਰ ਧਰਮਵੀਰ ਗਾਂਧੀ ਦਿਖ ਵੀ ਰਿਹਾ ਤੇ ਆਲੇ ਦੁਆਲੇ ਜਿਹੜਾ ਸੀਟਾਂ ਤੇ ਵੀ ਅਸਰ ਪੈ ਰਿਹਾ। ਹੋਰ ਵੀ ਦੇਖੋ ਤੁਸੀਂ ਇੱਥੇ ਆਮ ਆਦਮੀ ਤੇ ਇੱਥੇ ਅਕਾਲੀ ਦਲ ਦੇ ਜਿਹੜੇ ਵਰਕਰ ਸਰਪੰਚ ਪੰਚ ਉਹ ਵੀ ਕਹਿ ਰਹੇ ਨੇ ਵੀ ਡਾਕਟਰ ਸਾਹਿਬ ਨੂੰ ਤੁਸੀਂ ਬੇਨਤੀ ਕਰੋ ਵੀ ਤੁਸੀਂ ਡਾਕਟਰ ਸਾਹਿਬ ਖੜੇ ਹੋ, ਅਸੀਂ ਤੁਹਾਡੇ ਨਾਲ ਆ, ਕਿਉਂਕਿ ਡਾਕਟਰ ਸਾਹਿਬ ਨੇ ਦੋ ਹਜ਼ਾਰ ਉੱਨੀ ਦੇ ਵਿੱਚ ਜਦ ਦੋ ਹਜ਼ਾਰ ਜਦੋਂ ਪਹਿਲਾਂ ਇਲੈਕਸ਼ਨ ਲੜੇ, ਉੱਨੀ ਤੱਕ ਉਹਨਾਂ ਨੇ ਕੋਈ ਦੇਖੀ ਨਹੀਂ ਇਸ ਤਰ੍ਹਾਂ ਵੀ ਮੈਂ ਆਪਣੀ ਕੋਈ ਪਾਰਟੀ ਬਣਾਈ ਸੀ ਪੰਜਾਬ 'ਚ, ਵੀ ਉਹਦੇ ਵਿੱਚ ਕੋਈ ਉਹਨਾਂ ਨੇ ਦੇਖਿਆ ਵੀ ਮੇਰੇ ਪਾਰਟੀ ਦਾ ਕੋਈ ਵਰਕਰ ਆਉਂਦਾ, ਕੋਈ ਮੇਰੇ ਪਿੰਡ ਦਾ ਸਰਪੰਚ ਆਉਂਦਾ। ਉਹਨਾਂ ਨੇ ਜਿੰਨਾ ਉਹਨਾਂ ਕੋਲੇ ਗੱਫਾ ਆਈ ਗਏ ਕਰੋੜਾਂ ਦੇ ਹਿਸਾਬ ਨਾਲ, ਉਹਨਾਂ ਨੇ ਪਿੰਡਾਂ ਦੇ ਵਿੱਚ ਧੜਾ ਧੜ ਵੰਡੀ ਗਏ। ਔਰ ਉਹਨਾਂ ਨੇ ਇੱਥੇ ਤੱਕ ਅਮਨ ਜੀ ਜ਼ੋਰ ਲਾਤਾ ਵੀ ਜਿਹੜੇ ਪ੍ਰੋਜੈਕਟ ਡਾਕਟਰ ਸਾਹਿਬ ਨੇ ਉਸ ਟਾਈਮ ਦੇ ਵਿੱਚ ਮੰਤਰੀ ਸੀ। ਦੇਖੋ, ਇੱਕ ਮੈਂ ਇਹ ਖਾਸੀਅਤ ਮੰਨਦਾ ਡਾਕਟਰ ਸਾਹਿਬ ਦੇ ਵਿੱਚ ਵੀ ਇੱਕ ਡਾਕਟਰ ਸਾਹਿਬ ਉਹ ਇਨਸਾਨ ਨੇ ਵੀ ਮੈਨੂੰ ਲੱਗਦਾ ਵੀ ਉਹੋ ਜਿਹੇ ਕੰਮ ਹਰੇਕ ਐਮਪੀ ਦੇ ਵਿੱਚ ਆਜ਼ਾਦ ਤੌਰ ਤੇ ਨਹੀਂ ਲਿਜਾ ਸਕਦਾ।
ਯਾਨੀ ਕਿ ਪਟਿਆਲੇ ਦੇ ਲੋਕ ਪਸੰਦ ਕਰਨੇ ਨੇ, ਪਹਿਲੀ ਪਸੰਦ ਆ, ਤੇ ਪਟਿਆਲੇ ਦੇ ਲੋਕ ਵੀ ਜਿਤਾਉਣਗੇ, ਝੋਲੀ ਪਾਉਣਗੇ। ਕਿਤੇ ਨਾ ਕਿਤੇ ਟਿਕਟ ਜੇ ਮਿਲਦੀ ਆ ਤਾਂ ਉਹ ਜਿੱਤ ਉਹਨਾਂ ਦੀ ਪੂਰੀ ਤੈਅ ਆ, ਇਹ ਕਹਿਣਾ ਚਾਹੁੰਦੇ ਤੁਸੀਂ?
ਹਾਂਜੀ, ਦੇਖੋ ਜੇ ਡਾਕਟਰ ਸਾਹਿਬ, ਅਸੀਂ ਤਾਂ ਜ਼ੋਰ ਲਾਇਆ, ਪ੍ਰਮਾਤਮਾ ਸੁੱਖ ਰੱਖੇ, ਆਉਣ ਵਾਲੇ ਦਿਨਾਂ ਦੇ ਵਿੱਚ ਡਾਕਟਰ ਸਾਹਿਬ ਐਲਾਨ ਕਰ ਦੇਣਗੇ ਵੀ ਮੈਂ ਠੀਕ ਆ, ਮੈਂ ਪਰ ਪੰਜਾਬ ਦੇ ਲੋਕਾਂ ਦੀ ਔਰ ਪਟਿਆਲੇ ਦੇ ਲੋਕਾਂ ਦੀ ਜੋ ਮੇਰੇ ਤੇ ਇਹ ਕਹਿ ਰਹੇ ਨੇ ਵੀ ਹਾਂ ਇੱਥੋਂ ਤੁਸੀਂ ਖੜੇ ਹੋ, ਉਹ ਤੇ ਉਤਰਨਗੇ ਤੇ ਅਸੀਂ ਪੂਰਾ ਜ਼ੋਰ ਲਾ ਕੇ ਡਾਕਟਰ ਸਾਹਿਬ ਨੂੰ ਐਮਪੀ ਬਣਾ ਕੇ ਉਹਨਾਂ ਤੋਂ ਪੰਜਾਬ ਦੀ ਜਿਹੜੀ ਸੇਵਾ ਉਹ ਕਰਵਾਵਾਂਗੇ।
ਬਿਲਕੁਲ ਜੀ, ਸੁਖਪਾਲ ਸਿੰਘ ਖਹਿਰਾ ਦੇ ਨਜ਼ਦੀਕੀ ਨੇ ਨੌਜਵਾਨ ਲਾਲਵਿੰਦਰ ਸਿੰਘ ਲਾਲੀ, ਜਿਨ੍ਹਾਂ ਦੀ ਟੀਮ ਪੂਰੀ ਤਰ੍ਹਾਂ ਉੱਥੇ ਪਹੁੰਚੀ, ਪਟਿਆਲਾ ਦੇ ਵਿੱਚ ਪਹੁੰਚੀ ਕਿ ਸਾਨੂੰ ਉੱਪਰੋਂ ਹਦਾਇਤਾਂ ਹੋਈਆਂ, ਹਾਈ ਕਮਾਂਡ ਨੇ ਸਾਨੂੰ ਕਿਹਾ ਕਿ ਡਾਕਟਰ ਧਰਮਵੀਰ ਗਾਂਧੀ ਨੂੰ ਕਿਹਾ ਜਾਵੇ। ਅਤੇ ਉਸ ਤੋਂ ਬਾਅਦ ਇੱਕ ਵੱਡਾ ਖੁਲਾਸਾ ਕਰ ਰਹੇ ਨੇ ਕਿ ਰਾਹੁਲ ਗਾਂਧੀ ਅਤੇ ਪੰਜਾਬ ਕਾਂਗਰਸ ਦੇ ਪ੍ਰਧਾਨ, ਸੌਰੀ, ਕਾਂਗਰਸ ਦੇ ਪ੍ਰਧਾਨ ਖੜਗੇ ਦਾ ਵੀ ਗੱਲਬਾਤ ਚੱਲ ਰਹੀ ਆ, ਕਿਤੇ ਨਾ ਕਿਤੇ ਉਹ ਤਾਲਮੇਲ 'ਚ ਨੇ ਅਤੇ ਕਹਿ ਰਹੇ ਨੇ ਕਿ ਡਾਕਟਰ ਧਰਮਵੀਰ ਗਾਂਧੀ ਲੜਨਾ ਨਹੀਂ ਚਾਹੁੰਦੇ ਚੋਣ, ਕਿ ਸਾਡੀ ਸਿਹਤ ਇਜਾਜ਼ਤ ਨਹੀਂ ਦਿੰਦੀ। ਪਰ ਤੁਹਾਨੂੰ ਵੱਡੀ ਜਾਣਕਾਰੀ ਇਹ ਦਿੰਦੇ ਹਾਂ ਕਿ ਆਉਣ ਵਾਲੇ ਦਿਨਾਂ ਵਿੱਚ ਡਾਕਟਰ ਧਰਮਵੀਰ ਗਾਂਧੀ ਕਾਂਗਰਸ ਪਾਰਟੀ 'ਚ ਸ਼ਾਮਲ ਹੋ ਸਕਦੇ ਨੇ ਅਤੇ ਲੋਕ ਸਭਾ ਹਲਕਾ ਪਟਿਆਲਾ ਤੋਂ ਲੜ ਸਕਦੇ ਨੇ। ਕੈਮਰਾਮੈਨ ਭੀਮਾ ਪੱਟੀਵਾਲ ਨਾਲ ਅਮਨਦੀਪ ਸਿੰਘ ਮਾਝਾ, Central Punjab TV, Patiala.